ਰਾਜੀ ਜਿਹੜਾ 4 ਅਕਤੂਬਰ ਨੂੰ ਸਮਾਗਮ ਹੋਣ ਜਾ ਰਿਹਾ ਜੀ ਹਾਂਜੀ ਹਾਂਜੀ ਉਹਦੀਆਂ ਪਿਆਰੀਆਂ ਵਾਲੇ ਤੇ ਕੀ ਕੀ ਹੈ ਉਹਦੇ ਬਾਰੇ ਦੱਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਦਿਨ ਜੋ ਸਾਡੇ ਲਈ ਆਉਣ ਵਾਲਾ 3-4 ਤਰੀਕ ਬਹੁਤ ਖੁਸ਼ੀਆਂ ਦਾ ਦਿਨ ਹੈ ਹਰ ਦੀ ਸਾਲ ਦੀ ਤਰ੍ਹਾਂ ਸਾਲਾਨਾ ਸਮਾਗਮ ਮੁੰਡਾ ਧੰਗੁਰੂ ਆਮ ਦਾਸ ਲੰਗਰ ਸੇਵਾ ਸਤਨਪੁਰੀ ਦਾ ਚਾਰਪੁਰ ਐਸੇ ਸਥਾਨ ਦੇ ਉੱਤੇ ਆਮ ਲੋਕਾਂ ਨੂੰ ਪਤਾ ਹੀ ਆ ਕਈਆਂ ਨੂੰ ਨਹੀਂ ਵੀ ਪਤਾ ਹੁੰਦਾ ਉਹਨਾਂ ਤੱਕ ਦੱਸਣ ਕਰਕੇ ਅਸੀਂ ਨਾ ਲੈਣਾ ਚਾਹੁੰਦੇ ਆ ਅਸਸਤਾਨ ਦੇ ਉੱਤੋਂ ਪੂਰੇ ਪੰਜਾਬ ਦੇ ਵਿੱਚ ਲੰਗਰ ਭੇਜੇ ਜਾਂਦੇ ਨੇ ਸਿਵਲ ਹਸਪਤਾਲ ਦੇ ਵਿੱਚ ਤੇ ਹੋਰ ਵੀ ਬਹੁਤ ਸਵਾਵਾਵਾਂ ਕੀਤੀਆਂ ਜਾਂਦੀਆਂ ਜਿਹੜੀਆਂ ਕਿ ਅਸੀਂ ਸਾਰੀਆਂ ਸਵਾਵਾ ਦਿਖਾਈਆਂ ਨਹੀਂ ਜਾ ਸਕਦੀਆਂ ਲੇਕਿਨ ਬਹੁਤ ਹੋਰ ਵੀ ਸਵਾਵਾਵਾਂ ਚੱਲ ਰਹੀਆਂ ਹੈ ਹੈਲਥ ਡਿਪਾਰਟਮੈਂਟ ਤੇ ਵੀ ਸਾਰਾ ਕੰਮ ਹੋ ਰਿਹਾ ਐਮਬੂਲੈਂਸ ਵੀ ਹੈਗੇ ਸਾਡੇ ਕੋਲੇ ਮਤਲਬ ਬਹੁਤ ਜ਼ਿਆਦਾ ਸਵਾਵਾਵਾਂ ਚੱਲ ਰਹੀਆਂ ਐ ਇਸੇ ਸਥਾਨ ਤੇ ਤੇ ਹਰ ਸਾਲ ਦੀ ਤਰ੍ਹਾਂ ਇੱਕ ਸਲਾਲਾ ਸਮਾਗਮ ਕਰਾਇਆ ਜਾਂਦਾ ਜਿਹੜਾ ਕਿ 4 ਅਕਤੂਬਰ ਨੂੰ ਆ ਰਿਹਾ ਤੇ ਉਸ ਸਮਾਗਮ ਦੀ ਤਿਆਰੀ ਦੇ ਵਿੱਚ ਲੱਗਿਆ ਨੂੰ ਸਾਨੂੰ 2 ਮਹੀਨੇ 3 ਮਹੀਨੇ ਤੋਂ 4 ਮਹੀਨੇ ਚੱਲ ਰਹੀਆਂ ਤੇ ਤਿਆਰੀਆਂ ਬਿਲਕੁਲ ਹੁਣ ਮੁਕੰਮਲ ਹੈ ਟੈਂਟ ਵੀ ਲੱਗ ਚੁੱਕੇ ਨੇ ਹਰ ਇੱਕ ਪੱਖੋਂ ਹਰ ਇੱਕ ਪਾਰਕਿੰਗ ਜੋ ਵੀ ਜਿੱਥੇ ਜਿੱਥੇ ਸੰਗਤ ਨੇ ਆ ਕੇ ਗੱਡੀਆਂ ਖੜੀਆਂ ਕਰਨੀਆਂ ਉਹ ਇਹਨਾਂ ਸਾਰੀਆਂ ਤਿਆਰੀਆਂ ਕਰ ਲਈਆਂ ਤੇ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ 4 ਤਰੀਕ ਨੂੰ 3 ਤੋਂ 12 ਪ੍ਰੋਗਰਾਮ ਜਿਹਦੇ ਵਿੱਚ ਲੱਖਾਂ ਦੀ estad ਦੇ ਵਿੱਚ ਸੰਗਤ ਤੇ ਪਹੁੰਚਦੀ ਹੈ ਪੂਰੇ ਪੰਜਾਬ ਤੋਂ ਤੇ ਤੁਹਾਨੂੰ ਮ ਇਕੱਲੇ ਇਕੱਲੇ ਪਿੰਡ ਦਾ ਦੱਸਾਂ ਤਾਂ ਬਹੁਤ ਲੰਮੀ ਜਾਵੜੇਣੀ ਲਿਸਟ ਆਪਣਾ ਜੇ ਤੁਸੀਂ ਲਾਲ ਮੁਕਤਸਰ ਸਾਹਿਬ ਤੋਂ ਬਠਿੰਡੇ ਤੋਂ ਬਰਨਾਲੇ ਤੋਂ ਸੰਗਰੂਰ ਤੋਂ ਫਾਜ਼ਲਕਾ ਅਪਰੋਜਪੁਰ ਗਰਦਾਸਪੁਰ ਬਟਾਲਾ ਅੰਮ੍ਰਿਤਸਰ ਤੇ ਨਵਾਂ ਸ਼ਹਿਰ ਹਰ ਇੱਕ ਜਗ ਜਿੱਥੇ ਜਿੱਥੇ ਵੀ ਧੰਗੁਰ ਰਾਮ ਦਸਨ ਸਤਨ ਦੇ ਲੰਗਰ ਲੈ ਕੇ ਪਹੁੰਚਦੀਆਂ ਨੇ ਗੱਡੀਆਂ ਤੇ ਉੱਥੋਂ ਤੋਂ ਸਭ ਥਾਂ ਤੋਂ ਬਸਾਂ ਪਰ ਪਰ ਕੇ ਸੰਗਤ ਆਉਂਦਾਂ ਤੇ ਹਰ ਸਾਲ ਇਹ ਸਾਲਾਨਾ ਸਮਾਗਮ ਮਨਾਇਆ ਜਾਂਦਾ ਤੇ ਆਪ ਸੰਗਤਾਂ ਨੂੰ ਅਪੀਲ ਹੈ ਤੇ ਆਪ ਸੰਗਤਾਂ ਵਾਅਦਾ ਕਰਕੇ ਸਾਲੋ ਤੇ ਆ ਕੇ ਆਪਣੇ ਕੁਸ਼ੀਆਂ ਪ੍ਰਾਪਤ ਕਰੋ ਜੀ। ਕਥਾਵਾਚਕ ਕਿਹੜੇ-ਕਿਹੜੇ ਆ ਰਹੇ ਜੀ? ਕਥਾਵਾਚਕ ਭਾਈ ਭਾਈ ਸਾਫ ਗਾਨੀ ਪਿੰਦਰਪਾਲ ਸਿੰਘ ਜੀ ਜਿਹੜੇ ਕਿ ਪੂਰੇ ਇਸ ਟਾਈਮ ਆਪਣੇ ਦੁਨੀਆ ਦੇ ਵਿੱਚ ਫੈਲਸ ਨੇ। ਇਹ ਇੱਕ ਗੱਲ ਤਾਂ ਹੋ ਵੀ ਦਈਏ ਸਤਾਂ ਹੀ ਵੈਸੇ ਉਹਨਾਂ ਦਾ ਭਾਈ ਪਿੰਦਰਪਾਲ ਸਿੰਘ ਜੀ ਨੇ ਆਦਾ ਤੇ ਭਾਈ ਮਨਜੀਤ ਸਿੰਘ ਉਹਨੇ ਇਹਨਾਂ ਦਾ ਆਵੇ ਦੀ ਭਰਾਵਾਂ ਕੋ ਭਰਾਵਾਂ ਤੋਂ ਵੱਧ ਕੇ ਪਿਆਰ ਆ ਤੇ ਆਵੇ ਦੀ ਇਹ ਦੋਨੇ ਰਲ ਮਿਲ ਕੇ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਚੱਲਦਾ ਤੇ ਹੋਰ ਸਾਡੇ ਭਾਈ ਜਗਿੰਦਰ ਸਿੰਘ ਜੀ ਰਿਆੜਾ ਸਾਹਿਬ ਆ ਰਹੇ ਨੇ। ਭਾਈ ਚਤਿੰਦਰ ਸਿੰਘ ਜੀ ਖੰਨੇ ਵਾਲੇ ਆ ਰਹੇ ਨੇ। ਤੇ ਆਪਣੇ ਪੈਸਾ ਸੰਤਪਾਪਾ ਨੂਬ ਸਿੰਘ ਜੀ ਆ ਰਹੇ ਨੇ ਤੇ ਸਰਬਜੀਤ ਸਿੰਘ ਜੀ ਆ ਰਹੇ ਨੇ ਆਪਣੇ ਤੇ ਭਾਈ ਆ ਰਹੇ ਨੇ ਮਨਾਰ ਸਿੰਘ ਜੀ ਯੂਰੀ ਰਾਗੀ ਦਰਵਾਜ ਜਲੰਧਰ ਵਾਲੇ ਵੀ ਆ ਰਹੇ ਨੇ ਕੁਛ ਨਾਮ ਮੈਨੂੰ ਨਹੀਂ ਯਾਦ ਇਸ ਕਰਕੇ ਮਾਫੀ ਚਾਹੁੰਦੇ ਆ ਤੇ ਜਬਹੁਤ ਜਿਹੜੇ ਸਾਡੇ ਪੂਰੇ ਮੰਨੇ ਪਰਵੰਨੇ ਜਥੇ ਆ ਰਹੇ ਨੇ ਸਾਡੇ ਇਸ ਕਰਕੇ ਆਪ ਸੰਗਤਾਂ ਨੂੰ ਬੇਨਤੀ ਹੈ ਵੀ ਆਪ ਜਰੂਰ ਇਸ ਚੀਜ਼ ਦਾ ਮਾਰਗ ਪੰਜਾਬ ਦੇ ਲੋਕਾਂ ਨੂੰ ਹਿਸ਼ਿਆਰ ਕਰਨ ਲੋਕਾਂ ਨੂੰ ਕੀ ਅਪੀਲ ਕਰਾਂਗਾ ਜੰਮੇ ਅਸੀਂ ਇਹ ਅਪੀਲ ਇਹ ਚਾਹਨਾ ਚਾਹੁੰਦੇ ਆ ਕਿ ਤੁੰਗ ਗੁਰੂ ਰਾਮਦਾਸ ਮਹਾਰਾਜ ਦਾ ਜਿਹੜਾ ਸਾਲਾਨਾ ਸਮਾਗਮ ਆ ਰਿਹਾ ਤੇ ਇਸ ਸੰਸਥਾਨ ਦੇ ਉੱਤੋਂ ਇਹ ਸਰਬੱਤ ਦੇ ਭਲੇ ਦੇ ਲਈ ਗੱਲ ਕੀਤੀ ਜਾਂਦੀ ਆ ਸ੍ਰਾਤ ਦੇ ਭਲੇ ਦੀ ਸੇਵਾ ਕੀਤੀ ਜਾਂਦੀ ਆ ਤੇ ਅਸੀਂ ਹਾਰਪੁਰ ਵਾਸੀਆਂ ਤੋਂ ਖਾਸ ਕਰਕੇ ਕਹਿੰਦੇ ਵੀ ਪੂਰੇ ਪੰਜਾਬ ਤੋਂ ਮਤਲਬ ਵਰਲਡ ਇੰਡੀਆ ਤੋਂ ਵੀ ਬਾਹਰੋਂ ਇੰਡੀਆ ਤੋਂ ਬਾਹਰੋਂ ਸੰਗਤ ਆ ਰਹੀ ਆ ਆਪਾਂ ਉਹਨਾਂ ਆਈਆਂ ਸੰਗਤਾਂ ਦੀ ਸੇਵਾ ਸੰਭਾਲ ਕਰਨੀ ਆ ਤੇ ਆਪਾਂ ਰਲ ਮਿਲ ਕੇ ਸਾਰਿਆਂ ਨੇ ਸੇਵਾ ਕਰਨੀ ਆ ਜਿਵੇਂ ਕਿ ਸਾਡੇ ਬਾਬਾ ਮਜੀਦ ਸਿੰਘ ਜੀ ਉਹਨਾਂ ਦੇ ਪਾਦਰ ਬਲबीर ਸਿੰਘ ਜੀ ਇਹ ਵੀ ਸਚੇਤੇ ਚੌਰਤੇ ਤੱਕ ਹੀ ਪਹੁੰਚੇ ਬਾਬਾ ਜੀ ਇੱਕ ਲੇਟ ਆ ਰਹੇ ਨੇ ਇਸ ਕਰਕੇ ਪਹਿਲਾਂ ਆ ਕੇ ਇਹ ਸਾਡੇ ਵੱਡਿਆਂ ਦਾ ਕਹਿੰਦੇ ਹੁੰਦੇ ਨਾਲ ਸਿਰ ਤੇ ਹੱਥੋਂ ਵੀ ਰਵੇ ਤਾਂ ਮਤਲਬ ਕੋਈ ਕੇ ਦੀ ਕਮੀ ਨਹੀਂ ਹੁੰਦੀ ਇਹ ਵੀ ਨਾਲ ਰਲ ਮਿਲ ਕੇ ਸਾਡੇ ਸੁਝਾਅ ਦੇ ਕੇ ਤੇ ਆਪਣੀਆਂ ਤਿਆਰੀਆਂ ਕਰ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ